ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਉਸ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ ਜਿਹਦੇ ਨਾਲ ਮਾਂ ਤੇ ਧੀ ਦੋਨੇ ਗੱਲਾਂ ਕਰਦੀਆਂ ਸੀ, ਦੋਨੇ ਉਹਨੂੰ ਵਰਤਦੀਆਂ ਸੀਗੀਆਂ। ਜਦੋਂ ਉਹ ਬੁੱਢਾ ਹੋ ਗਿਆ ਤੇ ਉਹਨੂੰ ਕਹਿੰਦੀਆਂ, ਜਾ ਨਵਾਂ ਰੱਖਣਾ ਸੀ ਤਾਂ ਤੇਰਾ ਕੋਈ ਇੱਥੇ ਰੋਲ ਨਹੀਂ ਹੈਗਾ, ਤੂੰ ਆਪਦੇ ਕੰਮ ਕਰ। ਅੱਜ ਗੱਲਬਾਤ ਪੁੱਛਾਂਗੇ ਵੀ ਕਿਵੇਂ ਉਹ ਝਾਂਸੇ ਦੇ ਵਿੱਚ ਫਸਿਆ, ਕਿਵੇਂ ਉਹਨੇ ਆਪਣੀ ਜ਼ਿੰਦਗੀ ਦੇ ਜਿਹੜੇ ਕੁਝ ਸਾਲ ਸੀ ਉਹਨਾਂ ਨੂੰ ਦਿੱਤੇ ਤੇ ਉਸ ਤੋਂ ਬਾਅਦ 10 ਸਾਲ ਦੀ ਕੈਦ ਵੀ ਕੱਟਣੀ ਪਈ। ਕੀ ਸੀ ਸਾਰਾ ਮਸਲਾ, ਕੀ ਸੀ ਸਾਰੀ ਗੱਲ, ਕਿਉਂ ਜਿਮ ਦੇ ਵਿੱਚ ਉਸ ਨੂੰ ਇਹ ਔਰਤ ਮਿਲਦੀ ਆ, ਉਸ ਤੋਂ ਬਾਅਦ ਕੀ ਕਹਾਣੀ ਚੱਲਦੀ ਆ, ਅੱਗੇ ਕੀ ਸਿਸਟਮ ਬਣਦਾ, ਸਾਰੀ ਗੱਲ ਤੁਹਾਨੂੰ ਦੱਸਾਂਗੇ। ਆਜੋ ਵੀਡੀਓ ਦੇਖੋ ਧਿਆਨ ਨਾਲ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਕਲਯੁਗ ਕਹਿੰਦੇ ਦਿਨ ਪਰ ਦਿਨ ਵੱਧਦਾ ਜਾ ਰਿਹਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਨਾ, ਕਿਉਂਕਿ ਕਲਯੁਗ ਬਈ ਦੌਰ ਹੀ ਕਲਯੁਗ ਦਾ ਆਇਆ ਪਿਆ। ਅੱਜ ਤੁਹਾਨੂੰ ਇੱਕ ਅਜਿਹਾ ਇਨਸਾਨ ਮਿਲਾਵਾਂਗੇ ਜਿਹਦੇ ਨਾਲ ਮਾਂ ਧੀ ਦੋਨੇ ਗੱਲਾਂ ਕਰਦੀਆਂ ਸੀ ਤੇ ਦੋਨਾਂ ਨੇ ਸਰੀਰਕ ਸੰਬੰਧ ਬਣਾਏ ਹੋਏ ਸੀਗੇ। ਸਾਰੀ ਗੱਲ ਕੀ ਕਰਾਂਗੇ, ਸਾਰਾ ਮਸਲਾ ਕੀ ਸੀ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਕੀ ਹੈ ਬਾਈ, ਸਾਰਾ ਮਸਲਾ ਕੀ ਹੈ?
ਗੱਲ ਬਈ ਇਹ ਸੀਗੀ ਵੀ ਮੈਂ ਜਦੋਂ ਮੰਨ ਕੇ ਚੱਲ ਪੜ੍ਹਦਾ ਸੀ ਨਾ ਬੀਏ, ਜਦੋਂ ਬੀਏ 'ਚ ਪੜ੍ਹਦਾ ਸੀਗਾ ਮੈਨੂੰ ਸ਼ੌਂਕ ਸੀ ਜਿੰਮ ਦਾ। ਜਦੋਂ ਮੈਂ ਜਿੰਮ ਲਾਉਣ, ਮੈਂ ਸ਼ਾਮ ਨੂੰ ਮੈਂ ਆਪਦਾ ਕਾਲਜ ਤੋਂ ਜਦੋਂ ਆਉਣਾ ਵਿਹਲਾ ਹੋ ਕੇ ਆਪਦਾ ਰੂਟੀਨ 'ਚ ਮੈਂ ਜਿੰਮ ਜਾਂਦਾ ਸੀ ਨਾ। ਤੇ ਇਹ ਜਿਹੜੀ ਕੁੜੀ ਦੀ ਮਾਂ ਗੀ, ਮੰਨ ਕੇ ਚੱਲੋ ਉਦੋਂ ਮੈਨੂੰ ਐਂ ਲੱਗਦਾ ਸੀ ਵੀ ਇਹ ਕੁੜੀ ਹੋਈ ਆ, 32 33 ਸਾਲ ਦੀ ਕੋਈ ਲੱਗਦੀ ਸੀ ਨਾ। ਜਿੰਮ ਲਾਉਂਦੀ ਸੀਗੀ, ਚੱਲ ਸਰੀਰ ਆਪਦਾ ਫਿੱਟ ਕੀਤਾ ਸੀ। ਤੇ ਚੱਲ ਹੌਲੀ ਹੌਲੀ ਇਹ ਮੇਰੇ ਤੇ ਇੰਟਰਸਟ ਦਿਖਾਉਣ ਲੱਗ ਗਈ। ਜਦੋਂ ਇੰਟਰਸਟ ਦਿਖਾਉਣ ਲੱਗ ਗਈ, ਚੱਲ ਮੈਨੂੰ ਵੀ ਹੋਇਆ ਹਨਾ ਵੀ ਚੱਲ ਆਪਾਂ ਗੱਲ ਕਰ ਲੈਂਦੇ ਹਾਂ। ਤੇ ਜਦੋਂ ਮੈਂ ਹੋਰ ਸਾਡੇ 15-20 ਦਿਨ ਲੰਘੇ, ਅਸੀਂ ਗੱਲਾਂ ਬਾਤਾਂ ਇਕੱਠੇ ਕਰਨ ਲੱਗ ਗਏ, ਜਿੰਮ ਦੀ ਜਿਹੜੀ ਐਕਸਰਸਾਈਜ਼ ਸੀ ਉਹ ਇਕੱਠੇ ਲਾਉਣ ਲੱਗ ਗਏ। ਸਾਡੇ 'ਚ ਜਾਣੀ ਕਿ ਮੋਹ ਮੁਹੱਬਤ ਬਾਹਲੀ ਵੱਧ ਗਈ। ਜਦੋਂ ਮੋਹ ਮੁਹੱਬਤ ਬਾਹਲੀ ਵੱਧ ਗਈ, ਮੇਰੇ ਨਾਲ ਗੱਲਾਂ ਬਾਤਾਂ ਪੂਰਾ ਕਰਨ ਲੱਗ ਗਈ, ਮੇਰੇ ਨਾਲ ਫੋਨ ਤੇ ਫੋਨ ਲੈ ਗਈ। ਪਹਿਲਾਂ 15-20 ਦਿਨ ਤਾਂ ਇਹਨੇ ਮੈਨੂੰ ਦੱਸੇ ਨਹੀਂ ਮੈਂ ਵਿਆਹੀ ਹੋਈ ਹਾਂ ਜਾਂ ਮੇਰੇ ਜਵਾਕ ਆ। ਠੀਕ ਹੈ, ਗੱਲਬਾਤ ਕਰੀ ਗਈ ਹਾਂ, ਪਹਿਲਾਂ ਹੀ ਗੱਲਬਾਤ ਕਰੀ ਗਏ ਪੂਰਾ ਹਨਾ।
ਕੁੜੀ ਦੀ ਮਾਂ ਨੇ।
ਜਦੋਂ ਗੱਲਬਾਤ ਬਈ ਕਰੀ ਗਏ ਤੇ ਸਾਡੀ 15-20 ਦਿਨਾਂ ਬਾਅਦ ਮੈਨੂੰ ਕਿਤੇ ਇਹਨੇ ਜਦੋਂ ਕਿਹਾ ਵੀ ਆਪਾਂ ਵੀ ਮਿਲਣਾ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਤੇ ਚੱਲ ਤੂੰ, ਮੈਂ ਗਿਆ ਹਨਾ ਤੇ ਅਸੀਂ ਮਿਲ ਲਏ। ਮਿਲ ਮੁਲ ਕੇ ਉਸ ਤੋਂ ਬਾਅਦ ਦੂਜੇ ਦਿਨ ਮੈਨੂੰ ਕਹਿੰਦੀ ਵੀ ਤੈਨੂੰ ਮੈਂ ਇੱਕ ਸੱਚ ਦੱਸਣਾ। ਮੈਂ ਵੀ ਕੀ ਸੱਚ ਆ? ਤੇ ਮੈਨੂੰ ਆਂਦੀ ਮੈਂ ਵਿਆਹੀ ਹੋਈ ਆ। ਮੈਂ ਕਿਹਾ ਤੂੰ ਝੂਠ ਮਾਰਦੀ ਆ। ਕਹਿੰਦੀ ਨਹੀਂ ਮੈਂ ਵਿਆਹੀ ਹੋਈ ਆ। ਮੈਂ ਕਹਿੰਦੀ, ਮੈਂ ਕਿਹਾ ਕੋਈ ਨਾ ਕੋਈ, ਮੈਂ ਕਿਹਾ ਝੂਠ ਮਾਰਦੀ ਆ ਵੀ ਨਹੀਂ ਤੇਰਾ ਵਿਆਹੀ ਵਾਲਾ ਤਾਂ ਕੋਈ ਹੈ ਹੀ ਨਹੀਂ। ਕਹਿੰਦੀ ਨਹੀਂ ਮੈਂ ਵਿਆਹੀ ਹੋਈ ਆ, ਵੀ ਮੇਰੀ ਕੁੜੀ ਆ 18 ਸਾਲ ਦੀ। ਠੀਕ ਆ। ਉਦੋਂ ਬਾਅਦ ਕੀ ਹੁੰਦਾ ਹੁੰਦਾ ਭਾਈ ਇਹ ਮੇਰੇ ਨਾਲ ਚੱਲ, ਮੈਂ ਚਲੋ ਸੋਚਿਆ, ਮੈਂ ਕਿਹਾ ਚੱਲ ਠੀਕ ਆ, ਜਿਹੜਾ ਕੋਈ ਹੋ ਗਿਆ ਹੋ ਗਿਆ, ਹੁਣ ਆਪਾਂ ਕੀ ਕਰ ਸਕਦੇ ਹਾਂ ਨਾ ਜਦੋਂ ਅਗਲੀ ਨੂੰ ਨਹੀਂ ਕੋਈ। ਬਈ ਸਾਡਾ ਘੱਟੋ ਘੱਟ 2, 1.5 2 ਸਾਲ ਸਾਡਾ ਚੱਲਿਆ ਫੇਰ ਹਨਾ, ਵੀ ਵਧੀਆ ਅਸੀਂ ਚੱਲ ਆਪਦਾ ਮਿਲਦੇ ਗਿਲਦੇ ਰਹੇ। ਹੋਰ ਆ ਘਰ ਵਾਲੇ ਦਾ ਬਾਹਰ ਸੀ। ਤੇ ਉਦੋਂ ਬਾਅਦ ਵੀ ਅਮੀਰ ਬਹੁਤ ਸੀ, ਤਕੜੇ ਬਹੁਤ ਸੀ ਬੰਦੇ। ਤੇ ਫਿਰ ਇਹਦੇ ਨਾਲ ਕਿਤੇ ਕੁੜੀ ਨੂੰ ਮਾੜਾ ਮੋਟਾ ਕਿਤੇ ਸਾਡੇ ਤੇ ਸ਼ੱਕ ਹੋ ਗਿਆ ਜਦੋਂ ਮੈਂ ਘਰੇ ਜਾਂਦਾ ਸੀ ਜਾਂ ਕੁਛ ਵੀ, ਤੇ ਉਹਨੇ ਬਈ ਕੁੜੀ ਨੂੰ ਵੀ ਬਰਗਲਾ ਲਿਆ ਜਾਂ ਉਹਨੂੰ ਧਿਆ ਲਿਆ ਜਾਂ ਪਤਾ ਨਹੀਂ ਗੱਲਾਂ ਚ ਲਿਆਂਦੀ ਉਹਨੇ, ਉਹ ਵੀ ਮੇਰੇ ਨਾਲ ਗੱਲ ਕਰਨ ਲੱਗ ਪਈ।
ਹੂੰ।
ਜਦੋਂ ਗੱਲ ਕਰਨ ਲੱਗ ਪਈ ਮੈਨੂੰ,
ਅੱਛਾ, ਕੁੜੀ ਮਾਂ ਦੀ ਗੱਲ ਕਰਦੀ ਕਰਦੀ ਸੀ, ਕੁੜੀ ਵੀ ਗੱਲ ਕਰਨ ਲੱਗ ਗਈ।
ਹਾਂ, ਮੈਨੂੰ ਹੁਣ ਪਹਿਲਾਂ ਪਤਾ ਨਹੀਂ ਸੀ, ਮੈਂ ਕਿਹਾ ਚੱਲ ਹੋ ਸਕਦਾ ਇੱਕ ਦੂਜੇ ਤੋਂ ਚੋਰੀਓਂ ਕਰਦੇ ਹੋਣ ਗੱਲ ਹਨਾ ਇਹ। ਤੇ ਪਰ ਮੈਂ ਕੁੜੀ ਨੂੰ ਸਮਝਾਇਆ ਵੀ ਮੈਂ ਕਿਹਾ ਵੀ ਹਜੇ ਤੇਰੀ ਨਾ ਉਮਰ ਨਹੀਂ, ਤੂੰ ਆਪਦਾ ਪੜ੍ਹ ਲਿਖ ਲੈ ਤੇ ਵੀ ਤੂੰ ਨਹੀਂ ਵੀ ਤੂੰ ਇਹ ਕੰਮ ਨਾ ਕਰ।
ਹੂੰ
ਫਿਰ ਉਹ ਲਵ ਜਿਹੜੀ ਗੱਲ ਸਹੀ ਹੈ ਨਾ ਵੀ ਜਿਹਦੀ ਮਾਂ ਨੇ ਬੇਗਾਨੇ ਚੁੱਲ੍ਹੇ ਖਾਧੀਆਂ ਤੇ ਕੁੜੀ ਕਿੱਥੋਂ ਖੈਰ ਕਰੂ।
ਹੂੰ
ਤੇ ਜਦੋਂ ਮਾਈ ਹੁਣ ਉਹ ਇਹ ਕੰਮ ਕਰੀ ਜਾਂਦੀ ਸੀ ਤੇ ਕੁੜੀ ਨੇ ਕਿੱਥੋਂ ਖੈਰ ਕਰਨੀ ਸੀਗੀ।
ਹੂੰ
ਤੇ ਬਈ ਉਹ ਚੱਲੀ ਜਾਂਦਾ ਚੱਲੀ ਜਾਂਦਾ ਸਿਸਟਮ, ਤੇ ਮੁੜ ਕੇ ਉਹਨੇ ਕੁੜੀ ਨੂੰ ਵੀ ਮੇਰੇ ਮੰਨ ਕੇ ਚੱਲ ਉਹਨੇ ਮੇਰੇ ਨਾਲ ਰਿਲੇਸ਼ਨ ਚ ਪਾਤਾ।
ਹੂੰ। ਮਾਂ ਨੇ।
ਹਾਂ, ਕਿਤੇ ਉਹਦੇ ਨਾਲ ਰਿਲੇਸ਼ਨ ਬਣਾਉਣਾ, ਕਿਤੇ ਉਹਦੇ ਨਾਲ, ਦੋਨਾਂ ਨੂੰ ਪਤਾ ਸੀ।
ਹੂੰ। ਵੀ ਵੀ ਗੱਲ ਸਾਡੀ ਬਾਹਰ ਨਾ ਆਵੇ ਹੈ।
ਹਾਂ, ਦੋਨਾਂ ਨੂੰ ਪਤਾ ਸੀਗਾ ਵੀ ਸਾਡੀ ਮੇਰੀ ਉਹਦੇ ਨਾਲ ਕੁੜੀ ਨਾਲ ਗੱਲ ਆ, ਉਹਦੀ ਮਾਂ ਨੂੰ ਪਤਾ ਸੀ ਤੇ ਮਾਂ ਨੂੰ ਉਹਦੇ ਨੂੰ ਉਹ ਸੀਗਾ ਵੀ ਉਹ ਕਿ
ਹੂੰ। ਮਤਲਬ ਕੁੜੀ ਨੂੰ ਕਾਣਾ ਕਰਤਾ ਆਪਦੇ ਮੂਹਰੇ, ਮਤਲਬ ਵੀ ਉਹ ਆ ਪਿਓ ਕੋਲ ਗੱਲ ਨਾ ਕਰੇ, ਹਨਾ।
ਹਾਂ ਹਾਂ, ਮੈਨੂੰ ਗੱਡੀ ਗਿਫਟ ਲੈ ਕੇ ਦਿੱਤੀ ਇਹਨਾਂ ਨੇ, ਸਕਾਰਪੀਓ ਗੱਡੀ ਦੋਨਾਂ ਨੇ।
ਹੂੰ, ਦੋਨਾਂ ਨੇ। ਹੂੰ
ਕਮਾਈ ਬਹੁਤ ਸੀ, ਰੁਪਈਆ ਬਹੁਤ ਸੀ, ਇੱਧਰ ਬਿਜ਼ਨਸ ਸੀ ਇਹਨਾਂ ਦਾ ਆਪਦਾ ਹਨਾ।
ਹੂੰ
ਮੈਨੂੰ ਗੱਡੀ ਜਦੋਂ ਗਿਫਟ ਲੈ ਕੇ ਦਿੱਤੀ, ਮੈਨੂੰ ਉਦੋਂ ਬਈ ਪੈਸੇ ਦਾ ਨਸ਼ਾ ਹੀ ਇੰਨਾ ਕੁ ਹੋ ਗਿਆ ਸੀ ਵੀ ਮੈਨੂੰ ਐਂ ਹੋ ਗਿਆ ਯਾਰ ਵੀ ਹੁਣ ਆਪਾਂ ਹੀ ਕਰਨਾ, ਜ਼ਿੰਦਗੀ ਦਾ ਨਜ਼ਾਰੇ ਆ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਉਹ ਮਿਲੀ ਜਾਂਦੀ ਹੈ, ਚੰਗੀ ਗੱਡੀ ਹੈ, ਚੰਗਾ ਪੈਸਾ ਹਨਾ, ਤੇ ਰਿਲੇਸ਼ਨ ਆ ਦੋਨਾਂ ਨਾਲ, ਆਪਾਂ ਕੀ ਆ ਹੋਰ ਭਾਲਦਾ ਬੰਦਾ, ਕੀ ਭਾਲਦਾ ਹੁੰਦਾ ਹੁਣ।
ਹੂੰ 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 ਹੂੰ
ਤੇ ਮੇਰੇ ਨਾਲ ਉਦੋਂ ਐਂ ਲੱਗਦਾ ਵੀ ਮੇਰੀਆਂ ਦਸੇ ਉਂਗਲਾਂ ਘਿਓ 'ਚ ਆ।
ਹੂੰ
ਪਰ ਮੈਂ ਜਿਵੇਂ ਜਿਵੇਂ ਮੈਂ ਇਹ ਦਲਦਲ 'ਚ ਖੁੱਭੀ ਗਿਆ ਖੁੱਭੀ ਗਿਆ ਹਨਾ, ਤੇ ਮੈਂ ਉੱਥੋਂ ਬਰਬਾਦ ਹੋ ਕੇ ਹੀ ਨਿਕਲਿਆ।
ਹੂੰ ਹੂੰ।
ਅੱਜ ਮੇਰੇ ਕੋਲੇ ਗੱਡੀ ਵੀ ਨਹੀਂ, ਅੱਜ ਮੇਰੀ ਸਿਹਤ ਵੀ ਨਹੀਂ, ਮੈਂ ਸਭ ਕੁਛ ਹਾਰ ਗਿਆ।
ਕਿਵੇਂ ਕਿਵੇਂ?
ਹਾਰ ਬਈ ਇਹ ਗੱਲ ਗਿਆ ਹਨਾ ਵੀ ਮੇਰਾ ਜਿਹੜਾ ਮੇਰਾ ਜੋਬ ਦਾ ਸੁਪਨਾ ਸੀਗਾ ਉਹ ਵੀ ਵਿੱਚ ਡਿੱਗ ਪਿਆ, ਜਿਹੜੀ ਮੇਰੀ ਚੰਗੀ ਸਿਹਤ ਸੀ ਉਹ ਵੀ ਮੇਰੀ ਖਰਾਬ ਹੋ ਗਈ। ਮੈਂ ਇੱਕ ਹੁਣ ਇੱਕ ਨਸ਼ੇ ਦਾ ਆਦੀ ਹੋ ਗਿਆ, ਠੀਕ ਹੈ, ਕਿਉਂਕਿ ਹੁਣ ਜਦੋਂ ਮੈਂ ਰਿਲੇਸ਼ਨ ਬਣਾਉਂਦਾ ਸੀ ਮੈਨੂੰ ਕਹਿੰਦੀਆਂ ਵੀ ਆਪ ਵੀ ਪੈਗ ਲਾਉਂਦੀਆਂ ਸੀ ਉਹ ਦੋਨੇ ਮਾਵਾਂ ਧੀਆਂ, ਤੇ ਮੈਨੂੰ ਵੀ ਲਵਾਉਂਦੀਆਂ ਸੀ ਵੀ ਤੂੰ ਵੀ ਪੈਗ ਲਾ, ਮੈਂ ਵੀ ਪੈਗ ਲਾਉਂਗੀ, ਅਸੀਂ ਵੀ ਪੈਗ ਲਾਵਾਂਗੇ।
ਹੂੰ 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 ਹੂੰ
ਪੈਗ ਲਾਉਂਦੇ ਲਾਉਂਦੇ ਜ਼ਿੰਦਗੀ ਦੇ ਸਵਾਦ ਲੈਂਦੇ ਲੈਂਦੇ ਇੰਨੇ ਕੁ ਗੇੜਾ ਬੇੜਾ ਹੀ ਗਰਕ ਗਿਆ।
ਹੂੰ
ਹੁਣ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪ ਤਾਂ ਕੀ ਕੀਤਾ ਵੀ ਜਦੋਂ ਹੁਣ ਮੇਰੇ 'ਤੇ ਉਹਨਾਂ ਨੂੰ ਇੰਟਰਸਟ, ਜਦੋਂ ਹੁਣ ਮੇਰੇ 'ਤੇ ਉਹਨਾਂ ਨੂੰ ਮੰਨ ਕੇ ਚੱਲ ਆਪਦਾ ਮੇਰੇ 'ਤੇ ਉਹਨਾਂ ਨੇ ਘੱਟ ਕਰਨ ਲੱਗ ਗਏ ਵਿਸ਼ਵਾਸ ਹੈ ਨਾ।
ਹੂੰ
ਵਿਸ਼ਵਾਸ ਕੀ ਘੱਟ ਕਰਨ ਲੱਗੇ ਯਾਰ ਵੀ ਬਾਈ ਰਿਲੇਸ਼ਨ ਵਾਲਾ ਜਿਹੜੀ ਉਹਨਾਂ ਨੂੰ ਚੀਜ਼ ਚਾਹੀਦੀ ਸੀ ਉਹ ਘਟਣ ਲੱਗ ਗਈ ਮੇਰੇ 'ਚ, ਉਹਨਾਂ ਦੀ ਚੀਜ਼ ਵਧੀ ਗਈ ਹੈ ਨਾ।
ਹੂੰ ਹੂੰ
ਉਹਨਾਂ ਨੇ ਹੁਣ ਖਣੀ ਜਾਂ ਤਾਂ ਨਵਾਂ ਲੱਭ ਲਿਆ ਕੋਈ ਜਾਂ ਕੋਈ ਹੋਰ ਆ, ਮੈਨੂੰ ਇਹੋ ਜਿਹੀ ਦਲਦਲ 'ਚ ਸੱਟ ਕੇ ਮੈਨੂੰ ਉਹਨਾਂ ਨੇ ਜਮਾਂ ਕੰਗਾਲ ਕਰਕੇ ਘਰੋਂ ਕੱਢਤਾ ਵੀ ਮੇਰੇ ਘਰੋਂ ਵੀ ਕੱਢਤਾ ਦਿਲ 'ਚ।
ਹੂੰ ਹੂੰ ਹੂੰ। ਕਹਿ ਦਈਏ ਵੀ ਲਾਲਚ ਬੁਰੀ ਬਲਾ ਹੁੰਦੀ ਆ। ਇਸ ਮੁੰਡੇ ਦਾ ਕੰਮ ਸੀਗਾ ਵੀ ਜਿੰਮ ਲਾਉਣਾ ਤੇ ਆਪਣੀ ਜ਼ਿੰਦਗੀ ਜੀਣੀ, ਹਨਾ। ਉੱਥੇ ਇੱਕ ਔਰਤ ਜਿੰਮ ਲਾਉਂਦੀ ਸੀਗੀ, ਇਹਨੂੰ ਗੱਲਾਂ ਦੇ ਵਿੱਚ ਵਾੜ ਕੇ ਉਹਨੇ ਆਪਣੇ ਜਾਲ ਦੇ ਵਿੱਚ ਵਸਾ ਕੇ ਮਤਲਬ ਆਪਣੇ ਰਿਲੇਸ਼ਨਸ਼ਿਪ ਦੇ ਵਿੱਚ ਇਹਦੇ ਨਾਲ ਹੋ ਗਈ। ਉਸ ਤੋਂ ਬਾਅਦ ਉਹਦੇ ਨਾਲ ਸਰੀਰਕ ਸੰਬੰਧ ਵੀ ਇਹਦੇ ਬਣੇ।
ਕੁੜੀ ਨੂੰ ਜਦੋਂ ਪਤਾ ਲੱਗਦਾ ਵੀ ਮੇਰੀ ਮਾਂ ਵੀ ਗਲਤ ਪਾਸੇ ਚੱਲ ਰਹੀ ਆ, ਤਾਂ ਉਹਨੇ ਕੀ ਕੀਤਾ, ਮਾਂ ਨੇ ਆਪਣੀ ਕੁੜੀ ਦੇ ਵੀ ਇਹਦੇ ਨਾਲ ਸੰਬੰਧ ਬਣਾਤੇ ਵੀ ਸਾਡੀ ਗੱਲ ਬਾਹਰ ਨਾ ਆਵੇ, ਸਾਡੀ ਗੱਲ ਇਹਦੇ ਪਿਓ ਕੋਲ ਨਾ ਆਵੇ, ਨਹੀਂ ਤਾਂ ਸਾਡੀ ਜ਼ਿੰਦਗੀ ਖਰਾਬ ਹੋ ਸਕਦੀ ਆ। ਇਹਨੂੰ ਵੀ ਇੱਕ ਲਾਲਚ ਪੈ ਗਿਆ ਸੀਗਾ, ਕਿਉਂਕਿ ਇਹਨੂੰ ਖੁੱਲ੍ਹੇ ਰੁਪਈਏ ਦਿੰਦੀਆਂ ਸੀ ਉਹ, ਚੰਗੀ ਗੱਡੀ ਦਿੰਦੇ ਸੀ, ਚੰਗਾ ਰਹਿਣਾ ਬਹਿਣਾ ਹੋ ਗਿਆ ਸੀ ਇਹਦਾ। ਮਤਲਬ ਇਹਨੂੰ ਇੱਦਾਂ ਸੀਗਾ ਵੀ ਇਹ ਜ਼ਿੰਦਗੀ ਤਾਂ ਮੇਰੀ ਬਣ ਗਈ, ਹੁਣ ਕੋਈ ਲੋੜ ਨਹੀਂ ਜਿੰਮ ਲਾਉਣ ਦੀ, ਕੋਈ ਲੋੜ ਨਹੀਂ ਆਪਾਂ ਨੂੰ ਪੈਸਾ ਕਮਾਉਣ ਦੀ, ਹੁਣ ਪੈਸਾ ਇੱਧਰੋਂ ਮਿਲੀ ਜਾਂਦਾ, ਖਾਣ ਪੀਣ ਆਪਣਾ ਹੋਈ ਜਾਂਦਾ। ਪਰ ਮੈਂ ਕਹਿੰਦਾ ਹੁੰਦਾ ਵੀ ਜਦੋਂ ਢੱਠਾ ਜਦੋਂ ਪਹਿਲਾਂ ਬਲਦ ਹੁੰਦਾ ਨਾ, ਬਲਦ ਜਦੋਂ ਬੁੱਢਾ ਹੋ ਜਾਂਦਾ ਉਦੋਂ ਛੱਡ ਦਿੰਦੇ ਆ। ਉਹੀ ਗੱਲ ਇਹਦੇ ਨਾਲ ਹੋਈ। ਜਦੋਂ ਇਹ ਪਹਿਲਾਂ ਜਵਾਨ ਸੀ ਉਦੋਂ ਇਹਨੂੰ ਵਰਤੀ ਗਏ, ਉਦੋਂ ਇਹਨੂੰ ਚੰਗੇ ਪੈਸੇ ਦਿੰਦੇ ਰਹੇ, ਚੰਗਾ ਇਹਦੇ ਨਾਲ ਸਕਾਰਪੀਓ ਗੱਡੀ ਦਿੱਤੀ, ਚੰਗਾ ਇਹਦੇ ਨਾਲ ਬਿਜ਼ਨਸ ਕੀਤਾ, ਚੰਗਾ ਇਹਦੇ ਨਾਲ ਰਹਿਣਾ, ਆਪਣੀ ਸਰੀਰਕ ਦੇ ਸਵਾਦ ਲਏ। ਪਰ ਜਦੋਂ ਇਹਦੀ ਉਮਰ ਹੋ ਗਈ ਉਦੋਂ ਇਹਨੂੰ ਕਹਿੰਦੇ ਤੂੰ ਕੌਣ ਮੈਂ ਕੌਣ। ਉਹਨਾਂ ਨੇ ਨਵਾਂ ਪੱਠਾ ਰੱਖ ਲਿਆ ਅਤੇ ਇਹਨੂੰ ਛੱਡਤਾ। ਜਿਵੇਂ ਆਪਾਂ ਕਹਿ ਦਈਏ ਵੀ ਸਰਕਾਰੀ ਸਾਹਨ ਨਹੀਂ ਛੱਡ ਦਿੰਦੇ ਆਪਾਂ ਪਿੰਡਾਂ ਦੇ ਵਿੱਚ, ਉੱਦਾਂ ਇਹਨੂੰ ਸਰਕਾਰੀ ਸਾਹਨ ਵਾਂਗੂ ਛੱਡਤਾ ਵੀ ਜਾ ਜੀ ਲਾ ਆਪਣੀ ਜ਼ਿੰਦਗੀ, ਹੁਣ ਸਾਡੇ ਘਰੇ ਨਾ ਵੜ ਜੀ। ਅੱਛਾ, ਫਿਰ ਤੂੰ ਕੋਈ ਕਦੇ ਇੱਦਾਂ ਨਹੀਂ ਕੀਤਾ ਵੀ ਮੈਂ ਤੁਹਾਡੇ ਨਾਲ ਟੌਰਚ ਕਰੂੰਗਾ ਜਾਂ ਉਹਨਾਂ ਨੂੰ ਬਲੈਕਮੇਲ ਕੀਤਾ ਹੋਵੇ?
ਬਈ ਟੌਰਚਰ ਮੈਂ ਕਿਹੜੇ ਹਿਸਾਬ ਨਾਲ ਕਰ ਸਕਦਾ, ਮੈਂ ਤਾਂ ਗਰੀਬ ਬੰਦਾ, ਉਹ ਤਾਂ ਹੁਣ ਅਮੀਰ ਆ ਤੇ ਤੁਹਾਨੂੰ ਪਤਾ ਹੀ ਹੈ ਪੈਸੇ ਦੀ ਤਾਕਤ ਕਿੰਨੀ ਕੁ ਆ।
ਹੂੰ ਹੂੰ
ਠੀਕ ਹੈ, ਮੈਨੂੰ ਚੱਲ ਉਹਨਾਂ ਨੇ ਇੰਨਾ ਕੁ ਬਖਸ਼ਤਾ ਵੀ ਮੈਨੂੰ ਉਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਨਹੀਂ ਕੀਤਾ, ਮੈਨੂੰ ਉਹਨਾਂ ਨੇ ਘਰੋਂ ਕੱਢਤਾ ਵਾ ਠੀਕ ਆ, ਉਹਨਾਂ ਨੂੰ ਕੋਈ ਹੋਰ ਮਿਲ ਗਿਆ।
ਹੂੰ ਹੂੰ
ਪਰ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਹੁਣ ਕਿਸੇ ਹੋਰ ਦੀ ਬਰਬਾਦ ਕਰਨਗੇ, ਮੈਂ ਤਾਂ ਹੀ ਇਹ ਚੀਜ਼ ਦੇ ਮੂਹਰੇ ਆਇਆ ਵੀ ਬਾਈ ਤੂੰ ਵੀ ਸੰਭਲ ਜਾ, ਤੈਨੂੰ ਇਹ ਚੀਜ਼ ਨਹੀਂ ਚਾਹੀਦੀ।
ਹੂੰ ਹੂੰ ਹੂੰ
ਜੇ ਬਾਹਲੀ ਦਲਦਲ 'ਚ ਨਾ ਖੁੱਬੀ। ਪਹਿਲਾਂ ਮੈਂ ਵੀ ਐਂ ਸੋਚਦਾ ਹੁੰਦਾ ਸੀਗਾ ਵੀ ਮੈਨੂੰ ਕੌਣ, ਮੇਰਾ ਤਾਂ ਦਿਮਾਗ ਹੀ ਬਾਹਲਾ ਤੇਜ਼ ਆ, ਮੈਂ ਬਹੁਤ ਤੇਜ਼ ਬੰਦਾ, ਮੈਨੂੰ ਕੋਈ ਹਰਾ ਹੀ ਨਹੀਂ ਸਕਦਾ।
ਹੂੰ।
ਪਰ ਇਹ ਇੱਦੋਂ ਵੀ ਤੇਜ਼ ਆ ਬਈ, ਇਹ ਤਿੱਖੀਆਂ ਛੁਰੀਆਂ।
ਚੰਗੇ ਬਿਜ਼ਨਸਮੈਨਾਂ ਦੀਆਂ ਘਰ ਵਾਲੀਆਂ ਇੱਦਾਂ ਕਾਹਤੋਂ ਹੁੰਦੀਆਂ? ਮਤਲਬ ਉਹ ਇੱਦਾਂ ਆਪਣੇ ਪੈਸੇ ਦਾ ਰੁਤਬਾ ਵਿਖਾ ਕੇ ਉਹਨਾਂ ਦੇ ਘਰ ਦੇ ਨਹੀਂ ਬੋਲਦੇ ਕੁਛ, ਜਾਂ ਉਹ ਵਧੀਆ ਚੰਗੇ ਚੰਗੇ ਨੌਜਵਾਨ ਮੁੰਡਿਆਂ ਨਾਲ ਪਹਿਲਾਂ ਸੰਬੰਧ ਬਣਾਉਂਦੇ ਆ, ਬਾਅਦ ਵਿੱਚ ਉਹਨਾਂ ਨੂੰ ਛੱਡ ਦਿੰਦੇ ਆ ਵੀ ਇੱਦਾਂ ਹੀ ਤੇਰੇ ਨਾਲ ਵਰਤਿਆ ਗਿਆ ਤੈਨੂੰ ਇੱਕ ਹਿਸਾਬ ਦਾ।
ਮੈਨੂੰ ਵਰਤ ਹੈਗਾ ਵੀ ਵਰਤ ਬਿਜ਼ਨਸਮੈਨਾਂ ਦਾ ਯਾਰ ਵੀ ਐਂ ਹੁੰਦਾ, ਉਹ ਇਕੱਲੇ ਬਸ ਪੈਸੇ ਪਿੱਛੇ ਤੇ ਆਪਦੇ ਕੰਮ ਪਿੱਛੇ ਦੌੜੇ ਫਿਰਦੇ ਰਹਿੰਦੇ, ਉਹ ਘਰ ਵਾਲਿਆਂ ਨੂੰ ਟਾਈਮ ਨਹੀਂ ਦਿੰਦੇ ਜਿਹੜਾ ਕਿ ਇਹ ਮੰਗਦੀਆਂ ਹੈ ਨਾ।
ਹੂੰ ਹੂੰ ਹੂੰ
ਵੀ ਬਾਈ ਇਹ ਚੀਜ਼ਾਂ ਦਾ ਜ਼ਰੂਰੀ ਹੁੰਦਾ ਹੁੰਦਾ ਪੈਸਾ ਵੀ ਕਮਾਓ, ਪਰ ਵੀ ਆਪਦੀਆਂ ਜਨਾਨੀਆਂ ਨੂੰ ਵੀ ਟਾਈਮ ਜ਼ਰੂਰ ਦਿਓ, ਵੀ ਇਹੀ ਕੰਮ ਹੋਈ ਜਾਂਦਾ ਹੁੰਦਾ।
ਹੂੰ
ਹੁਣ ਉਹਨੇ ਤਾਂ ਆਪਦੀ ਧੀ ਵੀ ਦਾਅ 'ਤੇ ਲਾਤੀ ਯਾਰ, ਧੀ ਹੁਣ ਉਹਦੀ ਦਾਰੂ ਪੀਂਦੀ ਹੈ ਕਿ ਜਾਂ ਕਿਹਦੇ ਜਿਹਦੇ ਨਾਲ ਵਿਆਹ ਕਰਾਊਗੀ ਉਹ ਕੋਈ ਸੌਖਾ ਰਹੂਗਾ, ਦੱਸ ਦੇ ਤੂੰ ਹੈਂ।
ਹੂੰ ਹੂੰ ਹੂੰ।
ਮੈਂ ਤਾਂ ਹਜੇ ਅਧਗਾ ਪੀਂਦਾ ਹੁੰਦਾ ਸੀ ਤੇ ਉਹ ਮੇਰੇ ਨਾਲ ਬਰਾਬਰ ਹੀ ਅਧਗਾ ਉਹ ਪੀ ਜਾਂਦੇ।
ਮਤਲਬ ਕਹਿ ਦਈਏ ਉਹਨਾਂ ਨੂੰ ਫਰਕ ਨਹੀਂ ਪੈਂਦਾ, ਤੈਨੂੰ ਪੂਰਾ ਫਰਕ ਪਿਆ ਜ਼ਿੰਦਗੀ 'ਚ।
ਹਾਂ, ਮੈਨੂੰ ਬਈ ਮੇਰੀ ਜ਼ਿੰਦਗੀ ਮੰਨ ਕੇ ਚੱਲ ਵੀ ਮੈਂ 10 ਸਾਲ ਮੇਰੇ ਖਰਾਬ ਹੋਏ ਆ, ਮੈਂ 20 ਸਾਲ ਜ਼ਿੰਦਗੀ ਦੇ ਪਿੱਛੇ ਉੱਠ ਗਿਆ।
ਹੁਣ ਤੈਨੂੰ ਕੀ ਲੱਗਦਾ ਵੀ ਤੇਰੀ ਜ਼ਿੰਦਗੀ ਦੇ ਵਿੱਚ ਤੇਰੇ ਕੋਲ ਕੁਛ ਬਚਿਆ?
ਮੇਰੀ ਜ਼ਿੰਦਗੀ 'ਚ ਮੇਰੇ ਕੋਲ ਕੁਛ ਨਹੀਂ ਬਚਿਆ ਬਈ, ਜੇ ਮੈਂ ਗਲਤ ਰਸਤੇ ਨਾ ਪੈਂਦਾ।
ਹੂੰ
ਮੈਂ ਨਾ ਜਿਵੇਂ ਆਪਾਂ ਕਹਿੰਦੇ ਨਾ ਵਿੱਚ ਰਸਤੇ 'ਤੇ ਖੜ੍ਹ ਜਾਂਦੇ ਹੁੰਦੇ ਜਦੋਂ ਜਵਾਨੀ 'ਚ ਹੁੰਦੇ ਹਾਂ, ਇੱਕ ਰਸਤਾ ਆਪਾਂ ਨੂੰ ਸਹੀ ਹੁੰਦਾ, ਜੇ ਆਪਾਂ ਉਹ ਮੁੜ ਗਏ ਤਾਂ ਆਪਣੀ ਸਮਝ ਲਾ ਜ਼ਿੰਦਗੀ ਵਧੀਆ ਬਣ ਜਾਂਦੀ ਹੈ।
ਹੂੰ ਹੂੰ ਹੂੰ
ਜੇ ਤੂੰ ਗਲਤ ਰਸਤੇ ਮੁੜ ਗਿਆ ਤਾਂ ਸਮਝ ਲਾ ਵੀ ਉੱਥੋਂ ਮੁੜਨਾ ਔਖਾ ਹੋ ਜਾਂਦਾ।
ਹੂੰ
ਠੀਕ ਆ, ਮੈਂ ਜਿਹੜੇ ਮੈਨੂੰ ਆਇਆ ਹੁੰਦਾ ਸੀ ਪਹਿਲਾਂ ਵੀ ਯਾਰ ਆਪਣੇ ਕੋਲ ਤਾਂ ਚੰਗੇ ਪੈਸੇ ਆ, ਚੰਗੀ ਗੱਡੀ ਆ, ਮੈਂ ਤਾਂ ਨਜ਼ਾਰੇ ਲੈਂਦਾ ਹੈ ਨਾ, ਵੀ ਮੇਰੇ ਵਰਗਾ ਕੌਣ ਆ।
ਹੂੰ ਹੂੰ ਹੂੰ।
ਪਰ ਜਦੋਂ ਉਹਨਾਂ ਨੇ ਮੇਰੀ ਬਈ ਉਹਨਾਂ ਨੇ ਮੈਨੂੰ ਘਰੋਂ ਕੱਢਿਆ, ਮੇਰੇ ਚਿੱਤਰਾਂ 'ਤੇ ਲੱਤ ਮਾਰੀ, ਮੈਨੂੰ ਫੇਰ ਪਤਾ ਲੱਗਿਆ ਵੀ ਨਹੀਂ।
ਮਾਂ ਪਿਓ ਨੇ ਨਹੀਂ ਸਮਝਾਇਆ ਵੀ ਪੁੱਤ ਵੀ ਤੂੰ ਗਲਤ ਰਸਤੇ ਜਾ ਰਿਹਾ, ਵੀ ਤੂੰ ਜੋਬ ਜੂਬ ਕਰ ਲੈ, ਇੱਧਰ ਕੋਈ ਕੁਛ ਨਹੀਂ ਬਣਨਾ ਤੇਰਾ? ਅੱਜ ਉਹ ਮਾਂ ਪਿਓ ਕਿੱਥੇ ਆ? ਤੇਰੇ ਨਾਲ ਖੜੇ ਆ ਕਿ ਮਾਂ ਪਿਓ ਛੱਡਤੇ ਤੈਨੂੰ?
ਮਾਂ ਪਿਓ ਮੇਰੇ ਨਾਲ ਹੀ ਬਈ, ਮਾਂ ਪਿਓ ਨੂੰ ਮੈਂ ਕਿਹੜਾ ਦੱਸਿਆ ਸੀਗਾ ਵੀ ਮੈਂ ਉੱਧਰ ਆ।
ਹੂੰ
ਮੈਂ ਤਾਂ ਮਾਂ ਪਿਓ ਨੂੰ ਇਹ ਗੱਲ ਦੱਸੀ ਸੀ ਮੇਰੀ ਨੌਕਰੀ ਲੱਗੀ ਹੋਈ ਆ, ਮੈਂ ਲਿਆ ਕੇ 30-35 ਹਜ਼ਾਰ ਉਹਨਾਂ ਦੇ ਤਲੀ 'ਤੇ ਧਰਦਾ ਸੀ ਮਹੀਨੇ ਦਾ।
ਹੂੰ ਹੂੰ।
ਠੀਕ ਹੈ, ਮੈਨੂੰ ਪੈਸੇ ਦਿੰਦੀਆਂ ਸੀ ਅਗਲੀਆਂ। ਠੀਕ ਹੈ, ਮੈਂ ਲਿਆ ਕੇ ਪੈਸੇ ਰੱਖਦਾ ਸੀ ਅਗਲੇ ਦੇ ਧਰ।
ਜੋੜਿਆ ਕੁਛ ਨਹੀਂ ਤੂੰ?
ਨਹੀਂ, ਮੇਰੇ ਕੋਲ ਕੁਛ ਨਹੀਂ ਜੁੜਿਆ। ਜੇ ਹੁਣ ਮੈਂ ਤਰਸਦਾ ਫਿਰਦਾ, ਮੇਰੇ ਕੋਲ ਬਈ ਹੁਣ ਸਾਈਕਲ ਵੀ ਨਹੀਂ।
ਹੂੰ
ਠੀਕ ਹੈ, ਅਤੇ ਜਿਹੜਾ ਮੰਨ ਕੇ ਚੱਲ ਵੀ ਮੈਂ ਕਿੱਥੇ ਇੱਕ ਗੱਡੀ 'ਤੇ ਘੁੰਮਦਾ ਸੀ ਸਕਾਰਪੀਓ 'ਤੇ, ਹੁਣ ਮੇਰੇ ਕੋਲ ਸਾਈਕਲ ਵੀ ਨਹੀਂ।
ਹੂੰ
ਹੁਣ ਮੈਨੂੰ ਹੱਥ ਨਹੀਂ, ਅੱਗੇ ਮੈਂ ਚੰਗੀ ਪੀਂਦਾ ਸੀ 1000-1200 ਵਾਲੀ, ਹੁਣ ਮੈਨੂੰ 150 ਦਾ ਫਿਕਰ ਪੈ ਜਾਂਦਾ ਹੱਥ ਨਹੀਂ ਅੱਧੇ ਦਾ ਵੀ ਮੈਂ ਕਿਵੇਂ, ਮੈਨੂੰ ਨਹੀਂ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ ਹੂੰ। ਨੀਂਦ ਨਹੀਂ ਆਉਂਦੀ?
ਹਾਂ ਹਾਂ।
ਨੀਂਦ ਨਹੀਂ ਆਉਂਦੀ। ਅੱਛਾ, ਹੁਣ ਕਈ ਨੌਜਵਾਨ ਇਹ ਚੀਜ਼ ਦੇ ਵਿੱਚ ਵੜਨਾ ਚਾਹੁੰਦੇ ਆ ਨਾ, ਵੀ ਉਹ ਤਗੜੇ ਤਗੜੇ ਬਿਜ਼ਨਸਮੈਨ ਦੀਆਂ ਬੁੜੀਆਂ ਹੁੰਦੀਆਂ ਨਾ, ਵੀ ਉਹ ਆਪਦੇ ਆਪ ਨੂੰ ਮਤਲਬ ਸੋਹਣੇ ਸੋਹਣੇ ਮੁੰਡਿਆਂ ਨੂੰ ਆਪਦੇ ਕਬਜ਼ੇ ਵਿੱਚ ਕਰ ਲੈਂਦੀਆਂ ਹਨਾ, ਬਾਅਦ ਵਿੱਚ ਉਹਨਾਂ ਨੂੰ ਵਰਤਦੀਆਂ, ਬਾਅਦ ਵਿੱਚ ਉਹਨਾਂ ਨੂੰ ਬਲੈਕਮੇਲ ਵੀ ਕਰਦੀਆਂ ਵੀ ਤੁਸੀਂ ਮੇਰਾ ਜੇ ਐਂ ਕਰਤਾ, ਅਸੀਂ ਐਂ ਕਰਦੇ ਹਾਂ, ਤੇਰਾ ਉਹ ਕਰ ਦਾਂਗੇ, ਤੇਰਾ ਕੁਛ ਨਹੀਂ ਛੱਡਿਆ। ਇੱਦਾਂ ਦੀਆਂ ਧਮਕੀਆਂ ਵੀ ਆਈਆਂ ਕੋਈ ਨਹੀਂ ਆਈਆਂ ਤੈਨੂੰ?
ਨਹੀਂ, ਮੈਨੂੰ ਧਮਕੀਆਂ ਨਹੀਂ, ਮੈਨੂੰ ਬਸ ਇਹ ਗੱਲ ਹੈਗੀ ਵੀ ਜੇ ਤੂੰ ਕਿਸੇ ਕੋਲ ਗੱਲ ਕੀਤੀ ਤੈਨੂੰ ਅਸੀਂ ਵੀ ਕਰ ਦਾਂਗੇ, ਤੈਨੂੰ ਫੇਰ ਨਾ ਕਹੀਂ ਵੀ ਤੈਨੂੰ ਅਸੀਂ ਸਜ਼ਾ ਕਰਾ ਦਾਂਗੇ, ਉਹ ਕਰ ਦਾਂਗੇ, ਹੈ ਨਾ।
ਹੂੰ ਹੂੰ
ਵੀ ਸਾਡੇ ਕੋਲ ਤਾਂ ਪੈਸਾ ਹੀ, ਪੈਸੇ ਦੀ ਤਾਕਤ ਬਹੁਤ ਵੱਡੀ ਹੈ।
ਹੂੰ
ਵੀ ਮੈਂ ਕਿਹਾ ਵੀ ਮੈਂ ਹੁਣ ਤੁਹਾਨੂੰ ਕੀ ਕਹਿਣਾ, ਮੈਂ ਚੁੱਪ ਕਰਕੇ ਨਿਕਲਿਆ। ਪਰ ਮੈਨੂੰ ਅਗਾਂਹ ਜਿਹੜਾ ਬੰਦਾ ਮਿਲਿਆ, ਉਹ ਬੰਦਾ ਪੂਰਾ ਮਾਸੂਮ ਬੰਦਾ ਯਾਰ, ਵਧੀਆ, ਉਹਦੀ ਵੀ ਸਿਹਤ ਆ।
ਹੂੰ।
ਮੈਨੂੰ ਇਹ ਲੱਗਿਆ, ਮੈਂ ਕਿਹਾ ਵੀ ਕਿਤੇ ਉਹ ਉਹਦੀ ਮੈਂ ਉਹਨੂੰ ਸਮਝਾਇਆ ਪਰ ਨਹੀਂ ਸਮਝਦਾ ਬਈ, ਮੈਨੂੰ ਵੀ ਪਹਿਲਾਂ ਕੁਛ।
ਹੁਣ ਉਹਨੂੰ ਸਮਝਾਉਣ ਦੀ ਲੋਕ ਸਮਝਿਆ ਤੂੰ? ਕੀ ਕਹਿੰਦਾ? ਅੱਛਾ, ਕਹਿੰਦੇ ਵੀ ਜੇਲ੍ਹ ਵੀ ਕੱਟ ਕੇ ਆਇਆ ਤੂੰ।
ਹਾਂ ਬਈ, ਮੈਂ ਨਾ ਜਦੋਂ ਤੈਨੂੰ ਮੈਂ ਦੱਸਿਆ ਨਾ, ਜਦੋਂ ਮੈਂ ਉਹਨੂੰ ਬੋਲਿਆ, ਉਹਨੂੰ ਮੈਂ ਪਹਿਲਾਂ ਮੁੰਡੇ ਨੂੰ ਉਹਨੂੰ ਸਮਝਾਇਆ ਵੀ ਬਈ ਤੂੰ ਨਾ ਇਹ ਕੰਮ ਕਰ, ਵੀ ਮੈਨੂੰ 10 ਸਾਲ ਹੋ ਗਏ ਮੇਰੇ ਨਾਲ ਇਹਨਾਂ ਨੇ ਐਂ ਕੀਤੀ ਹੈ ਨਾ।
ਹੂੰ। ਉਹਨਾਂ ਨੇ ਗੱਲ ਕਰ।
ਵੀ ਉਹਨੇ ਉਹ ਮੁੰਡੇ ਨੇ ਉਹਦੀ ਮਾਂ ਕੋਲੇ ਗੱਲ ਕਰਤੀ ਵੀ ਉਹ ਐਂ ਆਂਦਾ ਹੈ ਨਾ।
ਹੂੰ ਹੂੰ।
ਉਹਨਾਂ ਨੇ ਮੈਨੂੰ ਟੌਰਚਰ ਕੀਤਾ, ਟੌਰਚਰ ਕਰਕੇ ਉਹਨਾਂ ਨੇ ਮੈਨੂੰ ਨਾ ਇਹੋ ਜਿਹਾ ਕੇਸ ਪਾ ਕੇ ਮੈਨੂੰ ਅੰਦਰ ਠਾ ਤਾ। ਮੈਂ 10 ਸਾਲਾਂ ਬਾਅਦ ਵੀ ਬਈ ਐਂ ਵੀ ਸਾਨੂੰ ਬਲੈਕਮੇਲ ਕਰਦਾ, ਸਾਥੋਂ ਪੈਸੇ ਖਾ ਗਿਆ, ਕਿਉਂਕਿ ਮੇਰੇ ਖਾਤਿਆਂ 'ਚ ਪੈਸੇ ਪੂਸੇ ਪਏ ਵੀ ਸੀ ਨਾ ਇਹਨਾਂ ਦੇ।
ਕਾਹਦਾ ਕੇਸ ਪਤਾ ਤੇਰੇ ਤੇ? ਹੂੰ ਹੂੰ
ਅਤੇ 10 ਸਾਲ ਲਈ ਮੈਂ ਫਿਰ ਬਈ ਮੈਨੂੰ ਸਜ਼ਾ ਹੋਈ, ਮੈਂ ਜੇਲ੍ਹ ਕੱਟ ਕੇ ਆਇਆ।
ਹੂੰ।
ਅਤੇ ਹੁਣ ਸਾਰੀ ਫਿਰ ਮੈਂ ਕਿਹਾ ਵੀ ਨਹੀਂ, ਵੀ ਹੁਣ ਮੈਂ ਉਹ ਮੁੰਡਾ ਵੀ ਬਰਬਾਦ ਹੋ ਗਿਆ ਉਹ ਤੋਂ ਬਾਅਦ। ਅਤੇ ਮੈਂ ਹੁਣ
ਅੱਛਾ, ਹੁਣ ਕੀ ਕਹਿਣਾ ਚਾਹਣਾ ਜਿਹੜੇ ਮੁੰਡੇ ਸਮਝਦੇ ਆ ਵੀ ਇਹੋ ਜਿਹੀ ਚੀਜ਼ਾਂ 'ਚ ਵੜ ਜਾਂਦੇ ਆ ਹਨਾ, ਉਹਨਾਂ ਨੂੰ ਬਾਅਦ 'ਚ ਇਹ ਵਰਤਿਆ ਜਾਂਦਾ ਗਰੀਬਾਂ ਦੇ ਮੁੰਡਿਆਂ ਨੂੰ?
ਬਈ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਆਪਾਂ ਤਾਂ ਇਹ ਗੱਲ ਕਹਿੰਦੇ ਹਾਂ, ਆਪਦੀ ਮਿਹਨਤ ਕਰੋ, ਆਪਦੀ ਕਮਾਈ ਕਰੋ, ਆਪਦੇ ਮਾਂ ਪਿਓ ਨੂੰ ਸੁੱਖ ਦਿਓ, ਇਹੋ ਜਿਹੀਆਂ ਚੀਜ਼ਾਂ 'ਚ ਨਾ ਵੜੋ, ਕਿਉਂਕਿ ਵੱਡੇ ਘਰਾਣਿਆਂ ਦੀਆਂ ਕੁੜੀਆਂ ਬੁੜੀਆਂ ਤੁਹਾਨੂੰ ਵਰਤਣਗੀਆਂ ਹੀ, ਗਰੀਬਾਂ ਨੂੰ ਹਮੇਸ਼ਾ ਵਰਤਿਆ ਹੀ ਜਾਂਦਾ ਹੁੰਦਾ।
ਹੂੰ।
ਜਦੋਂ ਵਰਤ ਕੇ ਫਿਰ ਚਾਹ 'ਚੋਂ ਜਿਵੇਂ ਮੱਖੀ ਸੁੱਟਦੇ ਹੁੰਦੇ ਐਂ ਸੁੱਟ ਦਿੰਦੀਆਂ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਇਨਸਾਨ ਸੀਗਾ ਜਿਹਦੇ ਨਾਲ ਮਾਂ ਤੇ ਧੀ ਦੋਨੇ ਗੱਲਾਂ ਕਰਦੀਆਂ ਸੀ ਤੇ ਇਹਨੂੰ ਵਰਤਦੀਆਂ ਸੀ। ਤੇ ਜਦੋਂ ਇਹਨੇ ਕਹਿੰਦੇ ਹੁੰਦੇ ਆ ਵੀ ਜਦੋਂ ਕੰਮ ਆਉਂਦਾ ਹੁੰਦਾ ਉਦੋਂ ਤਾਂ ਇਹਨੂੰ ਵਰਤੀ ਗਈਆਂ ਹਨਾ, ਜਦੋਂ ਇਹਦੇ 'ਚ ਤੰਤ ਸੀਗਾ, ਤੇ ਜਦੋਂ ਤੰਤ ਖਤਮ ਹੋ ਗਿਆ ਉਦੋਂ ਇਹਨੂੰ ਛੱਡਤਾ। ਜਿਵੇਂ ਕਹਿ ਦਈਏ ਵੀ ਬਲਦ ਹੁੰਦਾ ਹਨਾ, ਬਲਦ ਨੂੰ ਆਪਾਂ ਸਾਰੀ ਉਮਰ ਰੱਖਦੇ ਹਾਂ ਨਾਲ, ਬਾਅਦ ਵਿੱਚ ਜਦੋਂ ਉਹ ਤੋਂ ਖੜ੍ਹਾ ਨਹੀਂ ਹੋਇਆ ਜਾਂਦਾ, ਕੰਮ ਨਹੀਂ ਹੁੰਦਾ, ਉਹੋ ਜਿਹਾ ਰਹਿ ਨਹੀਂ ਜਾਂਦਾ, ਬੁੱਢਾ ਹੋ ਜਾਂਦਾ ਤੇ ਉਹਨੂੰ ਛੱਡ ਦਿੰਦੇ ਆ। ਉੱਦਾਂ ਹੀ ਇਸ ਇਨਸਾਨ ਨੂੰ ਉਹਨਾਂ ਜਨਾਨੀ ਨੇ ਛੱਡਤਾ।
ਫਿਰ ਉਹਨਾਂ ਨੇ ਨਵਾਂ ਬੰਦਾ ਰੱਖ ਲਿਆ, ਕਿਉਂਕਿ ਬਿਜ਼ਨਸਮੈਨ ਜਿਹੜੇ ਬੰਦੇ ਹੁੰਦੇ, ਤਕੜੇ ਬੰਦੇ ਹੁੰਦੇ ਨੇ, ਉਹ ਆਪਣਾ ਆਪ ਦਾ ਪੈਸਾ ਹੁੰਦਾ ਉਹਨਾਂ ਕੋਲ ਤੇ ਉਹ ਆਪਣਾ ਸੋਚਦੇ ਆ। ਜਦੋਂ ਉਹਨਾਂ ਨੇ ਨਵਾਂ ਮੁੰਡਾ ਰੱਖਿਆ ਤੇ ਇਸ ਮੁੰਡੇ ਨੇ ਕੀ ਕਿਹਾ, ਕਹਿੰਦਾ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਜਾ ਕੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਮੈਨੂੰ 10 ਸਾਲ ਦੀ ਕੈਦ ਕਰਵਾਤੀ ਜੇਲ੍ਹ ਦੇ ਵਿੱਚ। ਮੈਂ ਤਾਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਲਾਲਚ ਇੱਕ ਬੁਰੀ ਬਲਾ ਹੁੰਦੀ ਆ। ਲਾਲਚ ਦੇ ਵਿੱਚ ਆ ਕੇ ਆਪਾਂ ਇਹੋ ਜਿਹੀਆਂ ਗਲਤੀਆਂ ਕਰ ਜਾਂਦੇ ਹਾਂ ਜਿਹਦੇ ਕਰਕੇ ਆਪਾਂ ਨੂੰ ਸਾਰੀ ਉਮਰ ਭੁਗਤਣਾ ਪੈਂਦਾ। ਸਾਰੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਮੈਂ ਵੀ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਕੁਝ ਸਵਾਦ ਲਈ ਇਹੋ ਜਿਹਾ ਗਲਤੀ ਨਾ ਕਰੋ ਕਿ ਤੁਹਾਡੇ ਮਾਂ ਪਿਓ ਨੂੰ ਪਛਤਾਉਣਾ ਪਵੇ, ਤੁਹਾਨੂੰ ਪਛਤਾਉਣਾ ਪਵੇ। ਤੁਹਾਡੀ ਉਮਰ ਬਹੁਤ ਜ਼ਰੂਰੀ ਆ, ਤੁਹਾਡੀ ਜ਼ਿੰਦਗੀ ਬਹੁਤ ਜ਼ਰੂਰੀ ਆ। ਆਪਣੀ ਜ਼ਿੰਦਗੀ ਨੂੰ ਜੀਓ। ਜਿਹੜਾ ਰੱਬ ਤੋਂ ਮੰਗੂਗਾ ਨਾ, ਜਿਹੜਾ ਦੇ ਕੇ ਵੀ ਨਾ ਪਛਤਾਵੇ, ਉਹ ਤੋਂ ਮੰਗੋ, ਨਾ ਕਿ ਲੋਕਾਂ ਤੇ ਸਹਾਰਾ ਰੱਖੋ ਵੀ ਉਹ ਲੋਕ ਸਾਨੂੰ ਦੇਣਗੇ ਤੇ ਉਹਨਾਂ ਕਰਕੇ ਮੈਂ ਜੀ ਰਿਹਾ। ਠੀਕ ਹੈ, ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।